ਇਸ ਲਈ 25 ਸਾਲ ਹੋ ਗਏ ਨੇ ਉਹ ਸੇਵਾ ਚਾਲੂ ਕਰਦਿਆਂ ਨੂੰ ਪਹਿਲਾਂ ਤਾਂ 2 ਪੁਆਇੰਟ ਤੋਂ 23 ਪੁਆਇੰਟ ਤੋਂ ਚਾਲੂ ਕੀਤੀ ਸੀ ਪਰ ਹੌਲੀ-ਹੌਲੀ ਵਧਿਆ ਵਧਿਆ ਇਹ ਸੇਵਾ ਜਿਹੜੀ ਹੈ ਪਿਛਲੇ ਸਾਲ 10 ਟਨ ਆਪਾਂ ਕੀਤੀ ਸੀ ਮਾਬੇ ਨਾਲ ਦੀ ਕਿਰਪਾ ਵਾ ਪਾਤੇ ਨਾਲ ਦਾ 20 ਰੁਪਏ ਦਾ ਲੰਗਰ ਜਿਹੜਾ ਉਹ ਸਮੇਂ ਚੱਲਦਾ ਰਿਹਾ ਨਾ ਉਹ ਚ ਥੋੜੀ ਨਹੀਂ ਹੁੰਦੀ ਕਿਸੇ ਚੀਜ਼ ਦੀ ਨੇ ਭੰਡਾਰ ਵਿੱਚੋਂ ਭਾਜੀ ਦੇ ਪਾਣੀ ਗਈ ਆ ਫੇਰ ਵੀ ਕੱਚੇ ਮਟੀਰੀਅਲ ਦੇ ਭੰਡਾਰ ਭਰੇ ਪਏ ਨੇ ਤੇਲ ਉਤਨਾ ਪਏ ਨੇ ਕਣਕ ਦੀਆਂ ਬੋਰੀਆਂ ਉਤਨਾ ਪਈਆਂ ਨੇ ਉਹ ਭੰਡਾਰਾਂ ਬੜੀ ਕਿਰਪਾ ਵਾ ਸੇਵਾ ਸਾਡੇ ਮੈਂ ਉਤਾਂ ਦੇ 35 ਸਾਲ ਤੋਂ ਲੱਗੀ ਪਰ ਇਹ ਭਾਜ ਦੀ ਸੇਵਾ ਪਿਛਲੇ 25 ਸਾਲ ਤੋਂ ਜਰਨ ਨੇ ਆ ਜੀ ਇਹ ਬਾਕੀ ਅਸੀਂ ਵਿਧਵਾ ਬੀਬੀਆਂ ਦੇ ਵਾਸਤੇ ਵੀ ਦਿੰਨੇ ਆ 1000 ਰੁਪਏ ਦਾ ਜਿਨ੍ਹਾਂ ਦੇ ਉਹਨਾਂ ਨੂੰ ਬੱਚਿਆਂ ਦੇ ਪੜਾਈ ਦਾ ਖਰਚਾ ਵੀ ਦਿੰਨੇ ਆ ਹੋਰ ਵੀ ਸਵਾਵਾ ਜੇ ਸਾਡੇ ਵੱਤ ਤੋਂ ਵੱਤ ਹੁੰਦੀਆਂ ਨੇ ਆਪਾਂ ਕਰਨ ਦੀ ਕੋਸ਼ਿਸ਼ ਪੂਰੀ ਕਰੀ ਦੀ ਆ ਲਾਲਾ ਦੇਵੀ ਦਾ ਵਿਆਹ ਪਰਵਾ ਇੱਥੇ ਕੋਈ ਬਜਟ ਨਹੀਂ ਆ ਕੋਈ ਲਿਮਟ ਨਹੀਂ ਆ ਇਹ 20 ਰੁਪਏ ਦਾ ਲੰਗਰ ਚੱਲਦਾ ਰਹਿਣਾ ਚੱਲਦਾ ਹੀ ਰਹਿਣਾ ਚੱਲਦਾ ਹੀ ਰਹਿਣਾ ਤੇ ਫਰਕ ਤਾਂ ਪੈਂਦੀ ਰਹਣੀਆਂ ਕਿ ਬ ਮੈਂ ਨਾ 12 ਟੱਲ ਗਈ ਇਹ 25 ਟਾਂ ਨਹੀਂ ਹੋਵੇਗੀ ਤਾਂ ਵੀ ਥੋੜੀ ਨਹੀਂ ਹੋਣੀ ਸੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੂਰਵ ਜਿਹੜਾ 10 ਅਕਤੂਬਰ ਨੂੰ ਬੜੀਆਂ ਖੁਸ਼ੀਆਂ ਤੇ ਚਾਹਾਂ ਦੇ ਨਾਲ ਬਟਾਲਾ ਦੀ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ ਜੇ ਗੱਲ ਕਰ ਲਈਏ ਲੰਗਰ ਬਣਾ ਰਿਆਂ ਦੀ ਤੇ ਲੰਗਰ ਭਨਾਰੇ ਵੀ ਜਿਹੜੇ ਨੇ ਸੁਲਤਾਨਪੁਰ ਲੋਧੀ ਤੋਂ ਲੈ ਕੇ ਬਟਾਲਾ ਦੀ ਧਰਤੀ ਤੱਕ ਜਰੇ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਜਰੇ ਨੇ ਤਿਆਰ ਹੁੰਦੇ ਨੇ ਤੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ ਬੜਾ ਕਾ ਹੁੰਦਾ ਹੈ ਕਿ ਵਿਆਹ ਵਿਆਹ ਨੂੰ ਮਨਾਣਾ ਜੇ ਤੁ ਘਰ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਤਿਆਰੀਆਂ ਜਿਹੜੀਆਂ ਨੇ ਸਾਲ ਪਹਿਲਾਂ ਹੀ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਉਹ ਜਾਂਦੀਆਂ ਨੇ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਕਾਲਾ ਦੇ ਵਿੱਚ ਵੀ ਕਿਲੋਆਂ ਦੇ ਹਿਸਾਬ ਨਾਲ ਨਹੀਂ ਕਵੰਟਲਾਂ ਦੇ ਹਿਸਾਬ ਨਾਲ ਵੀ ਟਨਾਂ ਦੇ ਹਿਸਾਬ ਨਾਲ ਜਿਹੜਾ ਏ ਉਹ ਭਾਜੀ ਤਿਆਰ ਕੀਤੀ ਜਾ ਰਹੀ ਏ ਹਰ ਇੱਕ ਤਰ੍ਹਾਂ ਦੀ ਭਾਜੀ ਜਿਹੜੀ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਚੱਕਰ ਭਾਰੇ ਜਾਂ ਮਠੀਆਂ ਸੇਵੀਆਂ ਨਾ ਹੋਣ ਤਾਂ ਵਿਆਹ ਵਾਲਾ ਘਰ ਨਹੀਂ ਮੰਨਿਆ ਜਾਂਦਾ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਦਰ ਤਨਾਂ ਦੇ ਹਿਸਾਬ ਨਾਲ ਤਨਾਂ ਦੇ ਹਿਸਾਬ ਨਾਲ ਜਿਹੜੀ ਇਹ ਭਾਜੀ ਤਿਆਰ ਕੀਤੀ ਗਈ ਹੈ ਕਿੰਨਾ ਵੱਲੋਂ ਤਿਆਰ ਕੀਤੀ ਗਈ ਹੈ ਆਪਾਂ ਗੱਲਬਾਤ ਉਹਨਾਂ ਨਾਲ ਕਰਾਂਗੇ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕਾਂਦ ਸਾਹਿਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਇਹ ਭਾਜੀ ਤਿਆਰ ਕਰਾ ਰਹੇ ਨੇ ਹਰ ਇੱਕ ਜਿਹੜੀ ਸੰਗਤ ਆਂਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਭਾਜੀ ਜਾਂਦੀ ਹੈ ਪ੍ਰਸ਼ਾਦ ਰੂਪੀ ਆਪਾਂ ਗੱਲਬਾਤ ਕਰਾਂਗੇ ਕਿਦੂ ਤੋਂ ਅਬਰਾਲਾ ਕੀਤਾ ਗਿਆ ਤੇ ਕਿੰਨੀ ਕਿ ਬਾਬੇ ਨਾਨਕ ਦੀ ਕਿਰਪਾ ਹੈ ਸਾਰੀ ਮੈਂਬਰਾਂ ਦੇ ਉੱਤੇ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਮੇਰਾ ਨਾਮ ਸ੍ਰੀ ਨਾਮ ਸਿੰਘ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕਨਸਾ ਦਾ ਸੇਵਾਦਾਰ ਜੀ ਸਤਨਾਮ ਸਿੰਘ ਜੀ ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਨਾਗਰਾਂ ਵੱਲੋਂ ਤੇ ਤੁਹਾਡੇ ਵੱਲੋਂ ਕਿੰਨੀ ਕੁ ਬਾਬੇ ਨਾਨਕ ਦੀ ਕਿਰਪਾ ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਇਹ ਜੀ ਪਿਛਲੇ 25 ਸਾਲ ਹੋ ਗਏ ਨੇ ਸੇਵਾ ਚਾਲੂ ਕਰਦੇ ਹਾਂ ਪਹਿਲਾਂ ਤੇ 2 ਕੁ ਮਹੀਨਿਆਂ ਤੋਂ 23 ਮਹੀਨਿਆਂ ਤੋਂ ਚਾਲੂ ਕੀਤੀ ਸੀ ਪਰ ਹੌਲੀ-ਹੌਲੀ ਵਧਦੇ ਆ ਵਧਦੇ ਆ ਇਹ ਸੇਵਾ ਜਿਹੜੀ ਹੈ ਪਿਛਲੇ ਸਾਲ 10 ਟਨ ਆਪਾਂ ਕੀਤੀ ਸੀ ਜੀ ਰਾਜਸਥਾਨ ਦੇ ਵਿੱਚ ਵੀ ਕੋਈ ਨਹੀਂ ਸੰਗਤ ਸਾਡੀ ਨਾਸ ਹੋ ਕੇ ਗਈ ਆਪਾਂ ਉਸ ਨੂੰ ਮੁੱਦ ਰੱਖਦੇ ਆ ਹੋਇਆ ਮੁੱਖ ਰੱਖਦੇ ਆ ਆਪਾਂ ਇਹ ਸਾਰ ਦੋ ਟਨ ਵਧਾਈ ਆ ਆਪਾਂ 12 ਟਨ ਕੀਤੀ ਆ 12 ਟਨ ਵੰਡ ਕੇ ਵੇਖਾਂਗੇ ਵੀ ਇਹ ਕੋਈ ਰਹਿ ਗਈ ਕਸ ਰਹਿ ਗਈ ਅਗਲੇ ਸਾਲ ਫੇਰ ਵੰਡਾਂਗੇ ਬਾਬੇ ਨਾਲ ਦੀ ਕਿਰਪਾ ਵਾ ਬਾਬੇ ਨਾਲ ਦਾ 20 ਰੁਪਏ ਦਾ ਲੰਗਰ ਜਿਹੜਾ ਉਹ ਸਦਾ ਚੱਲਦਾ ਰਹਿਣਾ ਉਹ ਚੋ ਥੋੜ ਨਹੀਂ ਹੁੰਦੀ ਕਿਸੇ ਚੀਜ਼ ਦੀ ਨਹੀਂ ਭੰਡਾਰ ਵਿੱਚੋਂ ਭਾਜੀ ਦੇ ਪਾਣੀ ਗਈ ਆ ਫੇਰ ਵੀ ਕੱਚੇ ਮਟੀਰੀਅਲ ਦੇ ਭੰਡਾਰ ਭਰੇ ਪਏ ਨੇ ਤੇਲ ਉਤਰਾ ਪਏ ਨੇ ਖੜਦੀਆਂ ਬੋਰੀਆਂ ਉਤਰਾ ਪਈਆਂ ਨੇ ਉਹ ਭੰਡਾਰਾਂ ਬੜੀ ਕਿਰਪਾ ਵਾ ਨੇਕ ਸਾਹਿਬਨਾ ਮਹਾਰਾਜੋ ਸੇਵਾ ਕਰਉਂਦੇ ਨੇ ਬਹੁਤ ਵੱਧ ਚਰਕੇ ਹੁੰਦੀ ਐ ਸਭ ਕਿੰਨੀ ਦੇਰ ਤੋਂ ਜਿਹੜੀ ਸੇਵਾ ਚੱਲਦੀ ਵੀ ਤੁਹਾਡੀ ਤੇ ਕਿੰਨੇ ਮੈਂਬਰ ਨੇ ਤੇ ਕਿੱਥੋਂ ਕਿੱਥੋਂ ਜਿਹੜਾ ਇਹ ਸਹਿਯੋਗ ਮਿਲਦਾ ਮੈਂਬਰਾਂ ਦਾ ਕਿਉਂਕਿ ਮੈਨੂੰ ਪਤਾ ਲੱਗੇ ਕਿ ਬੜੇ ਉਪਰਾਲੇ ਕਰਦੇ ਨੇ ਸੇਵਾ ਜੋੜਾ ਘਰ ਵਾਲੇ ਜਿਹੜੇ ਨੇ ਤੁਹਾਡੇ ਲੋਕ ਕੀਤੇ ਜਾਂਦੇ ਨੇ ਹਰ ਇੱਕ ਲੋੜਵੰਦ ਦੀ ਮਦਦ ਵੀ ਕਰਦੇ ਹੋ ਕਿੰਨੀ ਦੇਰ ਤੋਂ ਜਿਹੜੀ ਸੇਵਾ ਚੱਲਦੀ ਤੇ ਕੀ ਕੀ ਸੇਵਾਵਾਂ ਭਾਈਆਂ ਜਾ ਰਹੀਆਂ ਸੇਵਾ ਸਾਡੀ ਹੋਰ ਤਰ੍ਹਾਂ ਦਿੱਤੀ 35 ਸਾਲ ਤੋਂ ਚੱਲਦੀ ਪਰ ਇਹ ਭਾਜੀ ਦੀ ਸੇਵਾ ਪਿਛਲੇ 25 ਸਾਲ ਤੋਂ ਚੱਲਣ ਦੇ ਆ ਜੀ ਇਹ ਬਾਕੀ ਅਸੀਂ ਵਿਧਵਾ ਬੀਬੀਆਂ ਦੇ ਵਾਸਤੇ ਵੀ ਦਿੰ 1000 ਰੁਪਏ ਦਾ ਜਿਨ੍ਹਾਂ ਦੇ ਉਹਨਾਂ ਨੂੰ ਬੱਚਿਆਂ ਦੇ ਪੜਾਈ ਦਾ ਖਰਚਾ ਵੀ ਦਿੰਨੇ ਆ ਹੋਰ ਵੀ ਸੁਵਾਵਾ ਜੇ ਸਾਡੇ ਵੱਤ ਤੋਂ ਵੱਤ ਹੁੰਦੀਆਂ ਨੇ ਆਪਾਂ ਕਰਨ ਦੀ ਕੋਸ਼ਿਸ਼ ਪੂਰੀ ਕਰੀ ਦੀ ਆ ਬਾਕੀ ਸਾਡਾ 350 ਮੈਂਬਰ ਵਾ ਜੀ ਉਹਨਾਂ ਵਿੱਚੋਂ ਬੱਚੇ ਕਈ ਬਾਹਰ ਗਏ ਨੇ ਬਾਹਰ ਉਹਨੂੰ ਦਸੰਦ ਭੇਜਦੇ ਨੇ ਉਹਨਾਂ ਨੂੰ ਪਹਿਲਾਂ ਕਹੇ ਵੀ ਤਸਵੰਦ ਜਰੂਰ ਕੱਢਿਆ ਕਰੋ ਕਿ ਬਾਬੇ ਨਾਂਦੇ ਦੀ ਪਰੰਪਰਾ ਹੈ ਤਸਵੰਦ ਕੱਢਣ ਦੀ ਉਹ ਤਸਵੰਦ ਫਿਰ ਬੱਚੇ ਕੱਢਦੇ ਨੇ ਉਹ ਭੇਜਦੇ ਨੇ ਆਪਾਂ ਗਾ ਕਾਰਜ ਕਰੀ ਜੰਨੇ ਆ ਜੀ ਸੋਦਰ ਕਿੰਨੇ ਇੱਕ ਬਾਬੇ ਨਾਨਕ ਦੀ ਕਿਰਪਾ ਹੈ ਤੁਸੀਂ ਵਿਦੇਸ਼ਾਂ ਚ ਬੱਚੇ ਗਏ ਨੇ ਉਹਨਾਂ ਤੇ ਵੀ ਕਿਰਪਾ ਹੈ ਤੁਹਾਡੇ ਪਰਿਵਾਰਾਂ ਤੇ ਵੀ ਕਿਰਪਾ ਹੈ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਜਦੋਂ ਐਦਾਂ ਦਾ ਕੰਮ ਹੋਏ ਤਾਂ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਹੈ ਪਰ ਤੁਹਾਡੇ ਵੱਲੋਂ ਬੜੇ ਭੰਡਾਰ ਭਰੇ ਗਏ ਨੇ ਹਰ ਇੱਕ ਤਰ੍ਹਾਂ ਦੀ ਚੀਜ਼ ਵਧੀਆ ਵੈਰਾਈਟੀ ਨਾਲ ਜਿਹੜਾ ਸਾਫ ਸਪਾਈ ਦੇ ਨਾਲ ਜਿਹੜਾ ਲੰਗਰ ਭੰਡਾਰਾ ਪਿਆਰ ਭਾਜੀ ਤਿਆਰ ਕਰਦੇ ਪਿਓ ਇਦਾਂ ਦਾ ਫਿਰ ਅਰੇਂਜਮੈਂਟ ਹੁੰਦਾ ਕੋਈ ਉਹ ਸਾਡਾ ਵਿਆਹ ਦਾ ਕੰਮ ਜਿਹੜਾ ਹੁੰਦਾ ਸਾਡੇ ਇੱਕਰੇ ਲੋਗਿਆ ਕਹਿੰਦੇ ਨੇ ਬਜਟੰ ਦਾ ਹੈ ਕਿ ਅਸੀਂ 5000 ਦੀ ਭਾਜੀ ਕਿੱਟ ਵੀ 6000 ਭਾਜੀ ਤੇ ਲ ਇਹਦੇ ਬਾਬੇ ਨਾਨਕ ਦਾ ਗੁਰਗੱਜ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪਰਵਾ ਇੱਥੇ ਕੋਈ ਬਜਟ ਨਹੀਂ ਆ ਕੋਈ ਲਿਮਟ ਨਹੀਂ ਆ ਇਹ 20 ਰੁਪਏ ਦਾ ਲੰਗਰ ਚੱਲਦਾ ਰਹਿਣਾ ਚੱਲਦਾ ਹੀ ਰਹਿਣਾ ਚੱਲਦਾ ਹੀ ਰਹਿਣਾ ਤੇ ਬਰਕਤਾਂ ਪੈਂਦੀਆਂ ਰਹਿਣੀਆਂ ਇਹ ਮੈਂ ਨਾ 12 ਟਾਲ ਗਈ ਇਹ 25 ਟਾਲੀ ਹੋ ਗਈ ਤਾਂ ਵੀ ਥੋੜ੍ਹ ਨਹੀਂ ਹੋਣੀ ਇਹ ਬਾਬੇ ਨਾਨਕ ਦੇ ਲੰਗਰ ਦੀ ਸਾਨਾ 20 ਰੁਪਏ ਦਾ ਨਾ ਇਹ ਖਤਮ ਨਹੀਂ ਹੁਣ ਆਲਾ ਇਹਦੇ ਦੁਨੀਆ ਸਾਰੀ ਨਾਲੋਂ ਜ਼ਿਆਦਾ ਹੋਊਗਾ ਪੂਰੀ ਦੁਨੀਆ ਨਾਲੋਂ ਜ਼ਿਆਦਾ ਹੋਊਗਾ ਸਾਰੀ ਟੋਮਾਂ ਨਾਲੋਂ ਜ਼ਿਆਦਾ ਹੋਊਗਾ ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਜੀ ਸੋ ਫਿਰ ਹੋਰ ਕਈ ਰੀਤਾਂ ਕਰੀਆਂ ਸੇਵਾ ਲੰਬਾਈਆਂ ਜਾਂਦੀਆਂ ਜੋਰਾ ਕਰ ਸੇਵਾ ਸਰਾਈ ਦੇ ਵੱਲੋਂ ਕਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੀ-ਕਿਹੜੀ ਸੇਵਾ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ ਅਸੀਂ ਕਨ ਸਾਹਿਬ ਸੇਵਾ ਦੀ ਆਰੰਭੀ ਬਾਬੇ ਨਾਨਕ ਦੀ ਕਿਰਪਾ ਨਾਲ ਮਹਿੰਦਰ ਸਾਹਿਬ ਨੇ ਤੁਹਾਡੀ ਝੋਲੀ 'ਚ ਕਾਫੀ ਸਵਾਵਾਂ ਪਾਈਆਂ ਅਸੀਂ ਗੁਰਦਸ ਸਿੰਘ ਸਾਹਿਬ ਨੂੰ ਰੰਗ ਰੋਗ ਤੇ ਹਰ ਸਾਲ ਕਰੀਦਾ-ਕਰੀਦਾ ਐਰ ਕੀ ਨਾਲ ਦੋ ਵੱਡੇ ਸਮਾਰਸਿਕਲ ਬੋਰ ਵੀ ਕਰਵਾਏ ਉਹ ਨਾਲ ਉਹਨਾਂ ਨੇ ਪੂਰੀ ਬਿਲਡਿੰਗ ਦੀ ਰੇਪੇਰ ਵੀ ਕਰਵਾਉਂ ਕਰਵਾ ਦੀ ਸੇਵਾ ਦਿੱਤੀ ਉਸ ਤੋਂ ਬਾਅਦ ਟੈਂਕੀਆਂ ਦੀ ਸਫਾਈ ਟੈਂਕੇ ਦੇ ਪਾਈਪ ਟੁੱਟੇ ਨਾ ਸਾਰੀਆਂ ਬਦਲਦੀਆਂ ਸੁਭਾਵਾਂ ਦਿੱਤੀਆਂ ਹੁਣ ਪੰਜਾਬ ਚ ਪੱਖੇ ਲੱਗੇ ਨੇ ਸਖਤਵਾਦ ਤੇ ਬਾਜ਼ਾਰ ਤੇ ਗਲੀਆਂ ਚ ਪੱਖੇ ਲੱਗਨੇ ਨੇ ਉਧਰੋਂ ਪੰਗਾ ਜਾਨ ਸਾਹਿਬ ਦੇ ਪਾਣੀ ਵਾਲੇ ਪੱਖੇ ਲੱਗਨੇ ਨੇ ਕੂਲਰ ਲੱਗਨੇ ਉਹ ਸਾਰੀਆਂ ਸੁਭਾਵਾਂ ਮਿੰਦਰ ਸਾਹਿਬ ਦੀ ਬਹੁਤ ਸ਼ਰੋਣੀ ਕਮੇਟੀ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਨੂੰ ਇੰਨੀਆਂ ਸੁਭਾਵਾਂ ਦਿੱਤੀਆਂ ਨੇ ਅਸੀਂ ਵੱਧ ਤੋਂ ਵੱਧ ਸੁਭਾਵਾਂ ਕਰਨ ਤਿਆਰ ਆ ਲੋਕੀਏ ਸਲਾਹ ਕਰਦੇ ਨੇ ਅਸੀਂ ਸਲਾਹ ਨਹੀਂ ਕਰਦੇ ਅਸੀਂ ਝੋਲੀ ਹਟਨੇ ਆ ਸਾਨੂੰ ਕਿਸੇ ਵੀ ਕਾਰਜ ਦੀ ਬਾਬੇ ਨਾਨਕ ਦੇ ਵਿਆਹ ਕੋਟ ਦੀ ਕੋਈ ਵੀ ਕਾਰਜ ਦੀ ਸਾਈਂ ਸੇਵਾ ਲੈਣੀ ਹੈ ਅਸੀਂ ਝੋਲੀ ਅੱਡ ਕੇ ਖਲੋਏ ਨੇ ਆ ਜਿਹੜਾ ਕਰ ਸੇਵਾ ਸਾਡੀ ਵਾਲੇ ਜੋ ਇੱਕ ਤਨੋਂ ਮਣੋ ਧਨ ਮੰਨਣਾ ਸਾਰੇ ਸੇਵਾ ਕਰਦੇ ਆ ਜੀ ਸਾਡੇ ਨਾਲ ਸੰਗਤ ਦਾ ਬਹੁਤ ਰੁਝਾਨ ਆ ਸਾਡੇ ਨਾਲ ਸੰਗਤ ਬਹੁਤ ਜੁੜੀ ਆ ਸਾਡੇ ਨਾਲ ਆ ਜਿਹੜਾ ਮਟੀਰੀਅਲ ਆਇਆ ਕਿਸੇ ਕੋਈ ਬਜ਼ਾਰਾਂ ਚ ਕਰਾਈ ਨਹੀਂ ਕੀਤੀ ਕੁਝ ਨਹੀਂ ਕਰਦੇ ਬਾਬੇ ਨਾਨਕ ਦੀ ਕਿਰਪਾ ਤੇ ਹੱਥ ਜਿਪਾ ਆ ਜਾਂਦੇ ਆ ਢੇਲਾਂਗੇ ਉਹ ਭੇਜਦੇ ਨੇ ਆ ਭੇਰਾ ਸਰ ਭੇਜ ਦਿੰਦੇ ਨੇ ਖੰਡ ਭੇਜਦਾ ਕੋਈ ਕਿੰਨੀਆਂ ਬੋਰੀਆਂ ਭੇਜਦਾ ਕਿੰਨੀਆਂ ਤੇ ਬਾਬਾ ਨਾਨਕ ਭੇਜੀ ਜਾਂਦਾ ਉਹ 20 ਰੁਪਏ ਵਾਲੇ ਲੰਗੇ ਤੇ ਰਣਾ ਉਹ ਇਨਾ ਖਲੰਡਿਆ ਤੋਂ ਹਿਸਾਬ ਹੀ ਨਹੀਂ ਮੈਂ ਕੋਈ ਦੱਸ ਨਹੀਂ ਸਕਦਾ ਸੋ ਬਾਬਾ ਜੀ ਫਿਰ ਝੋਲੀ ਦੇ ਵਿੱਚ ਸਾਰੀਆਂ ਸਵਾਵਾਂ ਪਾਈ ਜਾਂਦੇ ਤੁਸੀਂ ਖੁਸ਼ੀਆਂ ਦੇ ਨਾਲ ਪਰ ਕਿਤੇ ਨਾ ਕਿਤੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ ਭੰਡਾਰੇ ਵੀ ਫਿਰ ਭਰੇ ਰਹਿੰਦੇ ਤੁਹਾਡੇ ਵੀ ਜਿਹੜੇ ਫੋਰਨ ਤੇ ਬੱਚੇ ਗੇਰਨੇ ਤੁਹਾਡਾ ਪਰਿਵਾਰ ਕਿਤੇ ਨਾ ਕਿਤੇ ਸਾਰਿਆਂ ਤੇ ਕਿਰਪਾ ਵੀ ਹੁੰਦੀ ਕਿਉਂਕਿ ਤੁਸੀਂ ਖੁਸ਼ੀ ਨਾਲ ਝੋਲੀ ਅਡਦੇ ਤੇ ਉਹ ਝੋਲੀਆਂ ਭਰ ਦਿੰਦੇ ਨੇ ਤੇ ਖਜ਼ਾਨੇ ਵੀ ਭਰ ਦਿੰਦੇ ਨੇ ਕਿਤੇ ਨਾ ਕਿਤੇ ਹਾਂਜੀ ਉਹ ਤਾਂ ਸੱਚੀ ਗੱਲ ਹੈ ਜਾਣੇ ਤੇ ਭਰਨੇ ਭਰਨੇ ਆ ਉਹਨਾਂ ਦੀਆਂ ਖੁਸ਼ੀਆਂ ਦਵਾਵਾਂ ਜਦੋਂ ਉਹ ਤੇ ਭੇਜਦੇ ਨੇ ਭੈਣੂ ਆਹ ਅਰਦਾਸ ਕਰਦੇ ਹੋ ਅਰਦਾਸਾਂ ਕਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ ਉਹ ਫਿਰ ਆਪਣਾ ਦਸੰਦ ਕੱਟ ਕੇ ਸਾਨੂੰ ਭੇਜਦੇ ਨੇ ਉਹ ਅਰਦਾਸਾਂ ਕبول ਹੁੰਦੀਆਂ ਨੇ ਉਹ ਬਾਬੇ ਨਾਨਕ ਦੀ ਸਾਰੀ ਕਿਰਪਾ ਜੀ ਅਸੀਂ ਬੜੀ ਮਿਹਰ ਇਹ ਕਿੱਥੇ ਕਿੱਥੇ ਪ੍ਰਸ਼ਾਦ ਜਾਂਦਾ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਇਹ ਪ੍ਰਸਾਦ ਜੀ ਪਹਿਲਾਂ ਬਾਬੇ ਦੇ ਵਿਆਹ ਵਾਲੇ ਦਿਨ ਰਾਤ ਨੂੰ ਲੈ ਜੀਦਾ ਵਾ ਅਗਲੇ ਦਿਨ ਸਵੇਰੇ ਸਾਰੀ ਸੰਸ ਨੂੰ ਮੱਢੀਦਾ ਉਥੇ ਜਿੰਨੀ ਸੁੱਤੀ ਹੁੰਦੀ ਸਕੇ ਸਰ ਭਾਦੀ ਤੇ ਪ੍ਰਸਾਦ ਵਾ ਪੈਕ ਕਰਕੇ ਵੰਡ ਦਿੰਨੇ ਇਹਨਾਂ ਨੂੰ ਉਹਨਾਂ ਨੂੰ ਪੈਕ ਕਰਕੇ ਦਈਦਾ ਵੀ ਆ ਲੋ ਭਾਦੀ ਦੇ ਦੁਜਾ ਵੇਦਾ ਪ੍ਰਸਾਦ ਬਾਬਾ ਜੀ ਦਾ ਵਿਆਹ ਸਪੂਰਨ ਹੋਇਆ ਇਹ ਤੁਸੀਂ ਜਾਓ ਹਣ ਅਗਲੇ ਸਾਲ ਵਿਆਹ ਤੇ ਆਉਂਦਾ ਸੱਜਤਾ ਜਾਂਦਾ ਉਹ ਕੀ ਫਿਰ ਮੈਸੇਜ ਦੇਣਾ ਕਹਿੰਦੇ ਜਿਹੜੇ ਪੰਜਾਬ ਤੋਂ ਬਾਹਰ ਪੋਰਨ ਤੋਂ ਵੀ ਸੰਗਟਾ ਪਹੁੰਚਦੀਆਂ ਸਾਡਾ ਮੈਸੇਜ ਇਹ ਵੀ ਸਾਡੀ ਜਿੰਨੂ ਭਾਜੀ ਨਹੀਂ ਮਿਲਦੀ ਭੱਜ ਕੇ ਉੱਪਰ ਨਹੀਂ ਸਕਦਾ ਸਾਡਾ ਨੰਬਰ ਹੈਗਾ ਵਾ 946 3550104 946 3550104 ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਕੋਲੋਂ ਭਾਜੀ ਲੈ ਸਕਦੇ ਸਾਡੇ ਢੰਡਾਰ ਤੋਂ ਵੀ ਆ ਕੇ ਤੁਸੀਂ ਭਾਜੀ ਲੈ ਸਕਦੇ ਜੀ ਉਸ ਤਰ੍ਹਾਂ ਵੀ ਬਾਬਾ ਜੀ ਦਾ ਵਿਆਹ ਤੋਂ ਬਾਅਦ ਸੰਗਤਾਂ ਹੁੰਦੀਆਂ ਨੇ ਕਿ ਲੁਧਿਆਣੇ ਵਾ ਕੇ ਬੱਸ ਕੰਪਲਸ ਤੋਂ ਜਿਲ੍ਹੇਂਦਰੋਂ ਬੱਸਾਂ ਹੁੰਦੀਆਂ ਨੇ ਉਹਨਾਂ ਨੂੰ ਨਹੀਂ ਮਿਲਦੀ ਤਾਂ ਕੰਟੈਕਟ ਕਰਕੇ ਸਿੱਧਾ ਸਾਡੇ ਕੋਲ ਆਉਂਦੇ ਨੇ ਅਸੀਂ ਉੱਥੇ ਭਾਜੀ ਇਹਨਾਂ ਨੂੰ ਤੇ ਦੇ ਦਈਏ ਭਨਾਰਦੇ ਟਕੜ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਭਾਜੀ ਨਹੀਂ ਮਿਲਦੀ ਉਹ ਤੁਸੀਂ ਗਰੁੱਪ ਬਣਾ ਲਓ ਐਸ ਨੰਬਰ ਦੇ ਉੱਤੇ WhatsApp ਤੇ ਤੁਸੀਂ ਮੈਸੇਜ ਕਰੋ ਕਿ ਤੁਹਾਡੇ ਬਟਾਲਾ ਤੋਂ ਲੈ ਕੇ ਜਲੰਧਰ ਲੁਧਿਆਣਾ ਦਿੱਲੀ ਕਿਤੇ ਵੀ ਤੁਸੀਂ ਰਹਿੰਦੇ ਹੋ ਉੱਥੇ ਤੁਹਾਡੇ ਗਰੁੱਪ ਬਣਾ ਕੇ ਤੁਸੀਂ ਮੈਸੇਜ ਕਰੋ ਉੱਥੇ ਤੁਹਾਨੂੰ ਪੈ ਕਰਕੇ ਪ੍ਰਸ਼ਾਦ ਜਿਹੜਾ ਬਾਬਾਈ ਦਾ ਉੱਝ ਜਾਏਗਾ ਤੋ ਬਾਬਾ ਨਾਨਕ ਕਿਰਪਾ ਕਰੇ ਇਹਨਾਂ ਦੇ ਸਾਰੇਆਂ ਪਰਿਵਾਰਾਂ ਦੇ ਉੱਤੇ ਐਡਾ ਹੀ ਟਨਾਂ ਦੇ ਹਿਸਾਬ ਨਾਲ ਕਹਿੰਦੇ ਨੇ ਕਿ ਪਿਛਲੀ ਵਾਰ 10 ਟਨ ਹੀ ਤੇ ਐਤ ਕੀ 12 ਟਨ ਭਾਜੀ ਕੱਢੀ ਗਈ ਏ ਤੇ ਅਗਲੀ ਵਾਰ ਕਹਿੰਦੇ ਨੇ ਬਾਬੇ ਨਾਨਕ ਦੀ ਕਿਰਪਾ ਹੋ ਗਈ 25 ਤੱਕ ਜਰਾਏ ਇਹ ਟਾਰਗੇਟ ਚੱਲ ਜਾਏਗਾ ਤੇ ਬਾਬੇ ਨਾਨਕ ਦੀ ਕਿਰਪਾ ਇਹ ਦੇਸ਼ਾਂ ਦੇਸ਼ਾਂ ਵਿੱਚ ਵੀ ਤੇਰੇ ਬੱਚੇ ਪਹੁੰਚੇ ਨੇ ਉਹਨਾਂ ਦੇ ਵੀ ਕਿੰਨਾ ਕਿਤੇ ਕਿਰਪਾਏ ਤਾਂ ਸਾਡੇ ਪਰਿਵਾਰਾਂ ਤੇ ਵੀ ਕਿਰਪਾਏ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਨ ਸਾਹਿਬ ਵੱਲੋਂ ਜਰੀਏ ਇਹ ਭਾਜੀ ਕੱਢੀ ਜਾਂਦੀ ਏ ਹਰ ਸਾਲ ਦੀ ਤਰ੍ਹਾਂ ਐਸਾਲ ਵੀ ਜਰੀਏ ਕੱਢੀ ਗਈ ਹੈ ਇਸ ਨੇ ਸਾਲ 10 ਟਨ ਹੀ ਤੇ ਐਸ ਸਾਲ ਜਿਹੜਾ ਹੈ 12 ਟਨ ਭੱਜ ਕੱਢੀ ਗਈ ਹੈ ਉਹ ਵੀਡੀਓ ਨੂੰ ਇੱਕ ਵਾਰ ਸੇਅਰ ਕਰਿਓ ਕੈਮਰਾ ਪਰਸਨ ਫੌਨ ਅਗਰਵਾਲ ਦਾ ਨੱਕੀ ਰਾਜਗੁਰੂ ਪਟਾਲਾ